Kapil Sharma Show 'ਚ ਸਿੱਧੂ ਦੀ ਦੁਬਾਰਾ ਐਂਟਰੀ। ਕਪਿਲ ਸ਼ਰਮਾ ਸ਼ੋਅ ਦੇ ਸੀਜ਼ਨ ਤਿੰਨ 'ਚ ਹੋਈ ਐਂਟਰੀ, Netflix ਨੇ ਪੋਸਟਰ ਕੀਤਾ ਸ਼ੇਅਰ। Navjot Sidhu ਦੀ The Great Indian Kapil Show season ਤਿੰਨ 'ਚ ਐਂਟਰੀ ਹੋ ਗਈ ਹੈ, ਜਿਸ ਦੀ ਅਫੀਸ਼ੀਅਲ ਅਨਾਉਂਸਮੈਂਟ ਅੱਜ Netflix ਨੇ ਵੀਡੀਓ ਜਾਰੀ ਕਰ ਕਰ ਦਿੱਤੀ ਹੈ, ਜਿਸ 'ਚ ਸਿੱਧੂ ਦੀ ਸਰਪ੍ਰਾਈਜ਼ ਐਂਟਰੀ ਵਿਖਾਈ ਗਈ ਹੈ। ਤੇ Netflix ਨੇ ਇਹ ਜਾਣਕਾਰੀ ਦਿੰਦਿਆਂ ਹੋਇਆਂ ਲਿਖਿਆ, "एक कुर्सी पाजी के लिए ਪਲੀਜ਼। हर शनिवार बढ़ेगा हमारा परिवार with comeback of Navjot Singh Sidhu and Archana Puran Singh. Watch them in the new season of the Great Indian Kapil Sharma Show streaming ਇੱਕੀ ਜੂਨ ਅੱਠ P M only on Netflix." ਤਾਂ ਇਹ ਗੱਲਾਂ ਲਿਖ ਕੇ Netflix ਨੇ ਸਿੱਧੂ ਦੀ ਐਂਟਰੀ ਨੂੰ ਕਨਫਰਮੇਸ਼ਨ ਦੇ ਦਿੱਤੀ ਹੈ ਤੇ ਸਿੱਧੂ ਇੱਕ ਵਾਰ ਫਿਰ ਦੁਬਾਰਾ ਤੋਂ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਆਪਣਾ ਰੰਗ ਵਿਖਾਰਦੇ ਹੋਏ ਨਜ਼ਰ ਆਣਗੇ। ਤਾਂ ਇਸ ਅਨਾਉਂਸਮੈਂਟ ਤੋਂ ਬਾਅਦ ਨਵਜੋਤ ਸਿੱਧੂ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਕੁਝ ਫੋਟੋਜ਼ ਸ਼ੇਅਰ ਕੀਤੀਆਂ, ਜਿਸ 'ਚ ਸਿੱਧੂ ਕਪਿਲ ਸ਼ਰਮਾ ਦੇ ਸ਼ੋਅ ਤੇ ਸਲਮਾਨ ਖਾਨ ਨਾਲ ਮਜ਼ੇ ਕਰਦੇ ਵਿਖਾਈ ਦੇ ਰਹੇ ਨੇ ਤੇ ਨਾਲ ਉਹਨਾਂ ਦੇ ਕਪਿਲ ਸ਼ਰਮਾ, ਅਰਚਨਾ ਪੂਰਨ ਸਿੰਘ ਅਤੇ ਸੁਨੀਲ ਗਰੋਵਰ ਮੌਜੂਦ ਨੇ। ਤੇ ਇਹ ਫੋਟੋਜ਼ ਸ਼ਾਇਦ ਕਪਿਲ ਸ਼ਰਮਾ ਸ਼ੋਅ ਦੇ ਪਹਿਲੇ ਐਪੀਸੋਡ ਦੀ ਸ਼ੂਟਿੰਗ ਵੇਲੇ ਦੀਆਂ ਨੇ, ਜਿਸ 'ਚ ਅੰਦਾਜ਼ਾ ਇਹ ਲਗਾਇਆ ਜਾ ਸਕਦਾ ਹੈ ਕਿ ਪਹਿਲਾ ਐਪੀਸੋਡ ਕਪਿਲ ਸ਼ਰਮਾ ਸ਼ੋਅ ਦਾ ਨਵਜੋਤ ਸਿੱਧੂ ਦੇ ਨਾਲ ਸਲਮਾਨ ਖਾਨ ਨਜ਼ਰ ਆਉਣਗੇ। ਤਾਂ ਇਹ ਫੋਟੋਜ਼ ਨਵਜੋਤ ਸਿੱਧੂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਗਈਆਂ ਨੇ ਤੇ ਨਵਜੋਤ ਸਿੱਧੂ ਦੀ ਐਂਟਰੀ ਨੂੰ ਲੈ ਕੇ ਪੂਰੇ ਫੈਨਸ ਨੂੰ ਵੀ ਚਾਅ ਚੜਿਆ ਹੋਇਆ ਹੈ ਤੇ ਸਿੱਧੂ ਦੇ ਫੈਨਸ ਲਗਾਤਾਰ ਕਮੈਂਟ ਕਰ ਰਹੇ ਨੇ। ਸੋਸ਼ਲ ਮੀਡੀਆ ਉੱਤੇ ਵੱਡੀ ਚਰਚਾ ਛਾਈ ਹੈ, ਜਿਸ ਦੇ ਵਿੱਚ ਲਿਖ ਰਹੇ ਨੇ, "Father of Indian cinema, welcome back to Kapil Show, welcome Sidhu ji, ਵਾਹ ਗੁਰੂ ਛਾ ਗਏ, ਬਿਨ ਬਾਦਲੋਂ ਕੇ ਖਟੈਕ ਠੋਕੋ ਤਾਲੀ, ਗ੍ਰੀਟਿੰਗਸ ਭਾਈਜਾਨ, ਸਿੱਧੂ ਪਾਜੀ ਸਤਿ ਸ਼੍ਰੀ ਅਕਾਲ, very nice sir, great Sidhu Sahib, welcome sir ਜੀ, ਭਾਜੀ ਹੋ ਗਈ ਵਾਪਸੀ ਜੀ, ਸਲਮਾਨ ਭਾਈ।" ਤਾਂ ਇਸ ਤਰ੍ਹਾਂ ਦੇ ਕਮੈਂਟ ਸਿੱਧੂ ਦੇ ਫੈਨਸ ਕਰ ਰਹੇ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਆਪਣੀ ਹੀ ਇੱਕ ਫੈਨ ਫੋਲੋਇੰਗ ਹੈ ਜੋ ਸਿੱਧੂ ਨੂੰ ਕਾਫੀ ਪਸੰਦ ਕਰਦੇ ਨੇ। ਤੇ ਹੁਣ ਸਿੱਧੂ ਦਾ ਪਹਿਲਾ ਐਪੀਸੋਡ Netflix ਤੇ ਕਪਿਲ ਸ਼ਰਮਾ ਸ਼ੋਅ ਦੇ ਸੀਜ਼ਨ ਤਿੰਨ ਦੇ ਵਿੱਚ ਆਉਣ ਵਾਲਾ ਹੈ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।